ਸੋ ਅੱਗੇ ਵਧਾਂਗੇ। ਚੰਡੀਗੜ੍ਹ ਨਗਰ ਨਿਗਮ ਦੀ ਅੱਜ ਪਹਿਲੀ ਬੈਠਕ ਹੋਣ ਜਾ ਰਹੀ ਹੈ। ਭਾਜਪਾ ਦੇ ਨਵੇਂ ਬਣੇ ਮੇਅਰ ਅਨੂਪ ਗੁਪਤਾ ਪ੍ਰਧਾਨਗੀ ਕਰਨਗੇ ਇਸ ਬੈਠਕ ਦੀ। ਚੰਡੀਗੜ੍ਹ ਪ੍ਰਸ਼ਾਸਕ ਬਨਵਾਰੀ ਲਾਲ ਪੁਰੋਹਿਤ ਵੀ ਇਸ ਬੈਠਕ ਵਿੱਚ ਮੌਜੂਦ ਰਹਿਣਗੇ। ਬਨਵਾਰੀ ਲਾਲ ਪੁਰੋਹਿਤ ਜੋ ਹੈ ਮੀਟਿੰਗ ਦੀ ਉਦਘਾਟਨੀ ਸਪੀਚ ਦੇਣਗੇ। ਪੰਜ memory finance and contract committee ਦੀ ਵੀ ਇਸ ਦੌਰਾਨ ਚੋਣ ਕੀਤੀ ਜਾਵੇਗੀ। ਭਾਜਪਾ ਦੇ ਨਵੇਂ ਬਣੇ ਮੇਅਰ ਅਨੂਪ ਗੁਪਤਾ ਇਸ ਬੈਠਕ ਦੀ ਪ੍ਰਧਾਨਗੀ ਕਰਨਗੇ। ਇੱਥੇ ਦੱਸ ਦਈਏ ਕਿ ਪਹਿਲੀ ਬੈਠਕ ਹੋਣ ਜਾ ਰਹੀ ਹੈ ਨਵਾਂ ਮੇਅਰ ਬਣਨ ਤੋਂ ਬਾਅਦ ਤੇ ਚੰਡੀਗੜ੍ਹ ਦੇ ਜੋ ਪ੍ਰਸ਼ਾਸਕ ਨੇ ਬਨਵਾਰੀ ਲਾਲ ਪੁਰੋਹਿਤ, ਉਹ ਵੀ ਇਸ ਮੀਟਿੰਗ ਵਿੱਚ ਮੌਜੂਦ ਰਹਿਣਗੇ। ਬਨਵਾਰੀ ਲਾਲ ਪੁਰੋਹਿਤ ਮੀਟਿੰਗ ਦੀ ਉਦਘਾਟਨੀ ਸਪੀਚ ਦੇਣਗੇ। ਸਭ ਤੋਂ ਪਹਿਲਾਂ ਸਪੀਚ ਦੇਣਗੇ ਬਨਵਾਰੀ ਲਾਲ ਪੁਰੋਹਿਤ ਤੇ ਇਸ ਤੋਂ ਇਲਾਵਾ ਪੰਜ memory finance and contract committee ਦੀ ਵੀ ਅੱਜ ਚੋਣ ਹੋਵੇਗੀ। ਨਗਰ ਨਿਗਮ ਦੀ ਅੱਜ ਪਹਿਲੀ ਬੈਠਕ ਹੋਣ ਜਾ ਰਹੀ ਹੈ ਚੰਡੀਗੜ੍ਹ ਨਗਰ ਨਿਗਮ ਦੀ ਤੇ ਅੱਜ ਜੋ ਹੈ ਭਾਜਪਾ ਦੇ ਨਵੇਂ ਮੇਅਰ ਜੋ ਬਣੇ ਨੇ ਅਨੂਪ ਗੁਪਤਾ ਇਸ ਬੈਠਕ ਦੀ ਪ੍ਰਧਾਨਗੀ ਕਰਨ ਜਾ ਰਹੇ ਨੇ। ਉਹਨਾਂ ਦੇ ਮੇਅਰ ਬਣਨ ਤੋਂ ਬਾਅਦ ਇਹ ਪਹਿਲੀ ਬੈਠਕ ਹੋਣ ਜਾ ਰਹੀ ਹੈ। ਚੰਡੀਗੜ੍ਹ ਦੇ ਪ੍ਰਸ਼ਾਸਕ ਬਨਵਾਰੀ ਲਾਲ ਪੁਰੋਹਿਤ ਵੀ ਇਸ ਬੈਠਕ ਵਿੱਚ ਮੌਜੂਦ ਰਹਿਣਗੇ। ਪਹਿਲਾਂ ਸਭ ਤੋਂ ਪਹਿਲਾਂ ਉਹਨਾਂ ਦੀ ਸਪੀਚ ਹੋਵੇਗੀ, ਉਸ ਤੋਂ ਬਾਅਦ ਬੈਠਕ ਦੀ ਅਗਲੀ ਕਾਰਵਾਈ ਸ਼ੁਰੂ ਹੋਵੇਗੀ। ਇਸ ਤੋਂ ਇਲਾਵਾ ਅੱਜ ਬੈਠਕ ਦੇ ਵਿੱਚ ਪੰਜ memory finance and contract committee ਦੀ ਵੀ ਚੋਣ ਹੋਵੇਗੀ। ਸੋ ਅੱਜ ਦਾ ਦਿਨ ਬੇਹੱਦ ਅਹਿਮ ਰਹਿਣ ਵਾਲਾ ਹੈ। ਨਗਰ ਨਿਗਮ ਦੀ ਅੱਜ ਪਹਿਲੀ ਬੈਠਕ ਹੋਣ ਜਾ ਰਹੀ ਹੈ ਚੰਡੀਗੜ੍ਹ ਨਗਰ ਨਿਗਮ ਦੀ ਤੇ ਭਾਜਪਾ ਦੇ ਨਵੇਂ ਬਣੇ ਮੇਅਰ ਅਨੂਪ ਗੁਪਤਾ ਇਸ ਬੈਠਕ ਦੀ ਅਗਵਾਈ ਕਰ ਰਹੇ ਨੇ। ਮੇਅਰ ਬਣਨ ਤੋਂ ਬਾਅਦ ਇਹ ਪਹਿਲੀ ਬੈਠਕ ਹੈ ਉਹਨਾਂ ਦੀ। ਚੰਡੀਗੜ੍ਹ ਦੇ ਪ੍ਰਸ਼ਾਸਕ ਬਨਵਾਰੀ ਲਾਲ ਪੁਰੋਹਿਤ ਇਸ ਬੈਠਕ ਵਿੱਚ ਮੌਜੂਦ ਰਹਿਣਗੇ। ਸਭ ਤੋਂ ਪਹਿਲਾਂ ਬਨਵਾਰੀ ਲਾਲ ਪੁਰੋਹਿਤ ਦੀ ਹੀ ਸਪੀਚ ਹੋਵੇਗੀ। ਸਾਡੇ ਨਾਲ ਸਾਡੇ ਸਹਿਯੋਗੀ ਦਲਜੀਤ ਜੁੜ ਗਏ ਨੇ। ਦਲਜੀਤ, ਅੱਜ ਇਹ ਬੇਹੱਦ ਹੀ ਅਹਿਮ ਬੈਠਕ ਰਹਿਣ ਵਾਲੀ ਹੈ ਨਗਰ ਨਿਗਮ ਚੰਡੀਗੜ੍ਹ ਦੀ। ਕੀ ਅੱਜ ਦਾ ਇਸ ਮੀਟਿੰਗ ਦਾ ਏਜੰਡਾ ਰਹਿਣ ਵਾਲਾ ਹੈ? ਜੀ
ਅਹ ਦੇਖੋ, ਅੱਜ ਪਹਿਲੀ ਜਿਹੜਾ ਚੰਡੀਗੜ੍ਹ ਦੇ ਮੇਅਰ ਚੁਣੇ ਗਏ ਸੀਗੇ ਸਤਾਰਾਂ ਤਰੀਕ ਨੂੰ, ਉਹਨਾਂ ਦੀ ਪਹਿਲੀ ਹਾਊਸ ਮੀਟਿੰਗ ਹੋਣ ਜਾ ਰਹੀ ਹੈ। ਹੁਣ ਤੋਂ ਥੋੜੀ ਦੇਰ ਬਾਅਦ ਇਹ ਮੀਟਿੰਗ ਜਿਹੜੀ ਹੈਗੀ ਸ਼ੁਰੂ ਹੋ ਜਾਏਗੀ। ਇਹਦੇ ਵਿੱਚ ਪੰਜਾਬ ਦੇ ਰਾਜਪਾਲ ਤੇ ਚੰਡੀਗੜ੍ਹ ਦੇ ਐਡਮਿਨਿਸਟ੍ਰੇਟਰ ਜਿਹੜੇ ਹੈਗੇ ਨੇ ਗਵਰਨਰ, ਉਹ ਇਸ ਦੇ ਵਿੱਚ ਹਿੱਸਾ ਲੈ ਰਹੇ ਨੇ ਤੇ ਉਹਨਾਂ ਦਾ ਜਿਹੜਾ ਅੱਜ ਭਾਸ਼ਣ ਵੀ ਇਸ ਬੈਠਕ ਦੇ ਵਿੱਚ ਰੱਖਿਆ ਗਿਆ ਹੈਗਾ। ਇਹ ਤੋਂ ਇਲਾਵਾ ਜਿਹੜੀ ਹੈਗੀ ਸਦਨ ਦੇ ਵਿੱਚ ਐਫ ਐਨ ਸੀ ਸੀ ਜਿਹੜੀ ਹੈਗੇ ਉਹਦੇ ਨੁਮਾਇੰਦੇ ਜਿਹੜੇ ਹੈਗੇ ਚੁਣੇ ਜਾਣਗੇ, ਉਹਦੀ ਵੀ ਜਿਹੜੀ ਹੈਗੀ ਚੋਣ ਜਿਹੜੀ ਹੋਏਗੀ। ਹੁਣ ਤੋਂ ਥੋੜੀ ਦੇਰ ਬਾਅਦ ਹੀ ਇਹ ਜਿਹੜੀ ਹੈਗੀ ਮੀਟਿੰਗ ਜਿਹੜੀ ਹੈਗੀ ਸ਼ੁਰੂ ਹੋਣ ਜਾ ਰਹੀ ਹੈ।
ਜੀ ਦਲਜੀਤ, ਫਿਲਹਾਲ ਤਮਾਮ ਜਾਣਕਾਰੀ ਦੇ ਲਈ ਬਹੁਤ-ਬਹੁਤ ਸ਼ੁਕਰੀਆ। ਸੋ ਕੁਝ ਹੀ ਦੇਰ ਵਿੱਚ ਇਹ ਬੈਠਕ ਸ਼ੁਰੂ ਹੋਵੇਗੀ। ਭਾਜਪਾ ਦੇ ਨਵੇਂ ਬਣੇ ਮੇਅਰ ਅਨੂਪ ਗੁਪਤਾ ਇਸ ਬੈਠਕ ਦੀ ਅਗਵਾਈ ਕਰਨ ਜਾ ਰਹੇ ਨੇ ਤੇ ਉੱਥੇ ਹੀ ਚੰਡੀਗੜ੍ਹ ਦੇ ਪ੍ਰਸ਼ਾਸਕ ਬਨਵਾਰੀ ਲਾਲ ਪੁਰੋਹਿਤ ਸਪੀਚ ਦੇਣਗੇ। ਉਸ ਤੋਂ ਬਾਅਦ ਅਗਲੇਰੀ ਕਾਰਵਾਈ ਇਸ ਬੈਠਕ ਦੀ ਕੀਤੀ ਜਾਵੇਗੀ। ਬੇਹੱਦ ਹੀ ਅਹਿਮ ਬੈਠਕ ਨਗਰ ਨਿਗਮ ਦੀ ਇਹ ਰਹਿਣ ਵਾਲੀ ਹੈ।
ਪੰਜ memory finance and contract committee ਦੀ ਵੀ ਚੋਣ ਹੋਵੇਗੀ। ਸੋ ਬੇਹੱਦ ਹੀ ਅਹਿਮ ਬੈਠਕ ਇਹ ਰਹਿਣ ਵਾਲੀ ਹੈ। ਅੱਗੇ ਵਧਾਂਗੇ। ਪੰਜਾਬ ਸਰਕਾਰ ਖਿਲਾਫ ਡੀਸੀ ਦਫ਼ਤਰ ਮੁਲਾਜ਼ਮਾਂ ਦਾ ਮੋਰਚਾ। ਅੱਜ ਸਰਕਾਰ ਖਿਲਾਫ ਅੱਧੇ ਦਿਨ ਦੀ ਹੜਤਾਲ ਕਰਨਗੇ ਡੀਸੀ ਦੇ ਮੁਲਾਜ਼ਮ, ਡੀਸੀ ਦਫ਼ਤਰ ਦੇ ਮੁਲਾਜ਼ਮ, ਤੇ ਬਾਅਦ ਦੁਪਹਿਰ ਕੰਮਕਾਜ ਠੱਪ ਕਰਕੇ ਰੋਸ ਜਤਾਇਆ ਜਾਏਗਾ। ਹੱਕੀ ਮੰਗਾਂ ਨਾ ਮੰਨੇ ਜਾਣ ਤੋਂ ਇਹ ਮੁਲਾਜ਼ਮ ਨਾਰਾਜ਼ ਨੇ। ਪੰਜਾਬ ਸਰਕਾਰ ਖਿਲਾਫ ਡੀਸੀ ਦਫ਼ਤਰ ਦੇ ਮੁਲਾਜ਼ਮਾਂ ਨੇ ਮੋਰਚਾ ਖੋਲ੍ਹ ਦਿੱਤਾ ਹੈ। ਸਰਕਾਰ ਖਿਲਾਫ ਅੱਧੇ ਦਿਨ ਦੀ ਹੜਤਾਲ ਕੀਤੀ ਜਾਵੇਗੀ ਤੇ ਕੁਝ ਮੰਗਾਂ ਨੇ ਇਹਨਾਂ ਦੀਆਂ, ਸਿੱਧੇ ਤੌਰ ਤੇ ਕਹਿ ਦਿੱਤਾ ਗਿਆ ਜਦੋਂ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਇਸੇ ਤਰ੍ਹਾਂ ਜੋ ਹੈ ਧਰਨਾ ਜਾਰੀ ਰੱਖਣਗੇ, ਰੋਸ ਹੀ ਜਾਰੀ ਰੱਖਣਗੇ। ਹੱਕੀ ਮੰਗਾਂ ਨਾ ਮੰਨੇ ਜਾਣ ਤੋਂ ਇਹ ਮੁਲਾਜ਼ਮ ਨਾਰਾਜ਼ ਨੇ। ਸਾਡੇ ਨਾਲ ਸਾਡੇ ਸਹਿਯੋਗੀ ਜੁੜ ਗਏ ਨੇ ਪਤਰਸ, ਜ਼ਿਆਦਾ ਜਾਣਕਾਰੀ ਦੇਣਗੇ। ਤੇ ਪਤਰਸ, ਪੂਰੀ ਜਾਣਕਾਰੀ ਚਾਹਾਂਗੇ, ਆਖਿਰ ਇਹਨਾਂ ਦੀਆਂ ਮੰਗਾਂ ਕੀ ਕੀ ਨੇ ਜੋ ਅੱਜ ਇਹ ਡੀਸੀ ਦਫ਼ਤਰ ਦੇ ਮੁਲਾਜ਼ਮ ਹੜਤਾਲ ਤੇ ਬੈਠ ਗਏ ਨੇ, ਭਾਵੇਂ ਅੱਧੇ ਦਿਨ ਦੀ ਹੜਤਾਲ ਹੈ? ਜੀ।
ਦੇਖੋ, ਡੀਸੀ ਦਫ਼ਤਰਾਂ ਜਿਹੜੇ ਕਾਮੇ ਹੈਗੇ ਨੇ, ਇਹਨਾਂ ਦਾ ਕਹਿਣਾ ਕਿ ਪਿਛਲੇ ਦਿਨਾਂ ਦੌਰਾਨ ਪੰਜਾਬ ਸਰਕਾਰ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਸੀਗਾ ਔਰ ਹਾਲੇ ਤੱਕ ਉਸ ਮੰਗ ਪੱਤਰ ਦੇ ਉੱਤੇ ਕੋਈ ਐਕਸ਼ਨ ਨਹੀਂ ਹੋਇਆ। ਔਰ ਮੰਗ ਪੱਤਰ ਦਿੱਤੇ ਨੂੰ ਇਹ ਆਖ ਰਹੇ ਨੇ ਕਿ ਆ ਜਿਹੜਾ ਜਨਵਰੀ ਮਹੀਨਾ ਇਸ ਵਿੱਚ ਹੀ ਮੰਗ ਪੱਤਰ ਦਿੱਤਾ ਗਿਆ ਸੀਗਾ ਔਰ ਹਾਲੇ ਤੱਕ ਨਾ ਤਾਂ ਉਸ ਮੰਗ ਪੱਤਰ ਤੇ ਕੋਈ ਵਿਚਾਰ ਹੋਇਆ, ਨਾ ਹੀ ਇਹਨਾਂ ਦੀ ਜਥੇਬੰਦੀ ਨੂੰ ਸਰਕਾਰ ਦੇ ਵੱਲੋਂ ਕੁਝ ਬੁਲਾਇਆ ਗਿਆ। ਤਾਂ ਅੱਜ ਔਰ ਭਲਕੇ ਤੀਹ ਔਰ ਇਕੱਤੀ ਜਨਵਰੀ ਨੂੰ ਅੱਧੇ ਦਿਨ ਦੀ ਹੜਤਾਲ ਕਰਨਗੇ। ਕਹਿਣ ਦਾ ਭਾਵ ਕਿ ਜਿਹੜਾ ਫਸਟ ਹਾਫ ਹੈਗਾ ਸਵੇਰ ਦੇ ਵੇਲੇ ਕੰਮ ਕਰਨਗੇ ਔਰ ਬਾਅਦ ਦੁਪਹਿਰ ਇਹਨਾਂ ਦੇ ਵੱਲੋਂ ਅੱਧੇ ਦਿਨ ਦੀ ਹੜਤਾਲ ਕਰਕੇ ਪੂਰੇ ਪੰਜਾਬ ਦੇ ਡੀਸੀ ਦਫ਼ਤਰਾਂ ਦੇ ਵਿੱਚ ਕੰਮਕਾਜ ਠੱਪ ਕਰਕੇ ਸਰਕਾਰ ਦੇ ਖਿਲਾਫ ਰੋਸ ਮੁਜ਼ਾਹਰਾ ਕੀਤਾ ਜਾਏਗਾ, ਰੋਸ ਪ੍ਰਦਰਸ਼ਨ ਕੀਤਾ ਜਾਏਗਾ। ਆਖਰ ਨੇ ਕਿ ਜਿਹੜੇ ਇਹਨਾਂ ਦੀਆਂ ਮੰਗਾਂ ਜਿਹੜੀਆਂ ਹੈਗੀਆਂ ਨੇ, ਜਿਨ੍ਹਾਂ ਦੇ ਵਿੱਚ ਕੁਝ ਪ੍ਰਮੋਸ਼ਨਾਂ ਨੇ ਔਰ ਕੁਝ ਜਿਹੜੀਆਂ ਖਾਲੀ ਪਈਆਂ ਅਸਾਮੀਆਂ ਨੇ ਉਹਨਾਂ ਨੂੰ ਭਰਨ ਦੀ ਗੱਲ ਹੈਗੀ ਹੈ, ਕੁਝ ਹੋਰ ਨੁਕਤੇ ਹੈਗੇ ਨੇ ਜਿਨ੍ਹਾਂ ਨੂੰ ਇਹ ਆਖ ਰਹੇ ਨੇ ਕਿ ਸਰਕਾਰ ਰਿਵਿਊ ਕਰੇ ਕਿਉਂਕਿ ਉਸ ਦਾ ਸਿੱਧਾ ਸਿੱਧਾ ਅਸਰ ਮੁਲਾਜ਼ਮਾਂ ਤੇ ਪੈ ਰਿਹਾ ਹੈ। ਤਾਂ ਇਹ ਤਮਾਮ ਮੰਗਾਂ ਨੂੰ ਲੈ ਕੇ ਇਹ ਜਿਹੜੇ ਡੀਸੀ ਦਫ਼ਤਰਾਂ ਦੇ ਮੁਲਾਜ਼ਮ ਹੈਗੇ ਆ, ਪੰਜਾਬ ਦੇ ਵੱਖ-ਵੱਖ ਡੀਸੀ ਦਫ਼ਤਰਾਂ ਦੇ ਵਿੱਚ ਅੱਜ ਅੱਧੇ ਦਿਨ ਦੀ ਹੜਤਾਲ ਕਰਨਗੇ ਔਰ ਸਰਕਾਰ ਖਿਲਾਫ ਆਪਣੇ ਗੁੱਸੇ ਦਾ ਪ੍ਰਗਟਾਵਾ ਕਰਨਗੇ। ਜੀ।
ਸੋ ਹੱਕੀ ਮੰਗਾਂ ਨੂੰ ਲੈ ਕੇ ਇੱਥੇ ਖਫਾ ਨਜ਼ਰ ਆ ਰਹੇ ਨੇ ਮੁਲਾਜ਼ਮ। ਫਿਲਹਾਲ ਤਮਾਮ ਜਾਣਕਾਰੀ ਦੇ ਲਈ ਪਤਰਸ ਬਹੁਤ ਬਹੁਤ ਸ਼ੁਕਰੀਆ। ਪੰਜਾਬ ਸਰਕਾਰ ਖਿਲਾਫ ਡੀਸੀ ਦਫ਼ਤਰ ਦੇ ਮੁਲਾਜ਼ਮਾਂ ਨੇ ਮੋਰਚਾ ਖੋਲ੍ਹ ਲਿਆ ਹੈ। ਅੱਧੇ ਦਿਨ ਦੀ ਹੜਤਾਲ ਤੇ ਬੈਠ ਗਏ ਨੇ ਡੀਸੀ ਦਫ਼ਤਰ ਦੇ ਮੁਲਾਜ਼ਮ।